ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਚਉ ਬੋਲੇ, ਉਸ ਦੀ ਵਿਚਾਰ ਜੋ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ, ਗਿਆਰਾਂ ਨੰਬਰ ਪਦਾ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਸਭ ਤੋਂ ਪਹਿਲਾਂ ਇਸ ਪਾਵਨ ਵਚਨ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਕਰਨਾ ਹੈ। ਮਗਨ ਭਇਓ ਪ੍ਰਿਯ ਪ੍ਰੇਮ ਸਿਉ, ਸੂਦ ਨ ਸਿਮਰਤ ਅੰਗ, ਪ੍ਗਟਿ ਭਇਓ ਸਭ ਲੋ ਮਹਿ, ਨਾਨਕ ਅਧਮ ਪਤੰਗ। ਮਗਨ ਭਇਓ, ਇੱਥੇ ਰੁਕਣਾ। ਭਇਓ, ਇਹਨੂੰ ਭੱਬੇ ਸਿਹਾਰੀ ਊੜੇ ਔਂਕੜ ਭਿਓ ਨਹੀਂ ਪੜ੍ਹਨਾ ਹੈ, ਭੱਬਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ ਹੈ, ਭਇਓ। ਇੱਥੇ ਰੋਕ ਕੇ ਫਿਰ ਪ੍ਰਿਯ ਪ੍ਰੇਮ ਸਿਉ, ਆਪਣੇ ਪਿਆਰੇ ਦੇ ਪ੍ਰੇਮ ਨਾਲ, ਸੂਦ ਨ ਸਿਮਰਤ ਅੰਗ। ਇੰਨਾ ਮਗਨ ਹੋ ਜਾਂਦਾ, ਇੰਨਾ ਪਿਆਰੇ ਦੇ ਪਿਆਰ ਵਿੱਚ ਖੁੱਭ ਜਾਂਦਾ ਕਿ ਆਪਣੇ ਅੰਗ, ਸਰੀਰ ਦੇ ਅੰਗਾਂ ਦੀ ਪਰਵਾਹ ਵੀ ਨਹੀਂ ਕਰਦਾ। ਕਿਹਦੀ ਗੱਲ ਕਰ ਰਹੇ ਨੇ ਸਤਿਗੁਰ? ਅਗਲੀ ਪੰਕਤੀ ਦੇ ਵਿੱਚ ਸਪਸ਼ਟ ਹੋ ਜਾਂਦਾ, ਪ੍ਰਗਟ। ਇਹਨੂੰ ਪ੍ਰਗਟ ਨਹੀਂ ਕਹਿਣਾ ਹੈ, ਪੈਰ ਵਿੱਚ ਪੱਪੇ ਦੇ ਰਾਰਾ ਹੈ, ਪ੍ਰਗਟ। ਪ੍ਗਟਿ ਭਇਓ ਸਭ ਲੋ ਮਹਿ, ਨਾਨਕ ਅਧਮ ਪਤੰਗ। ਇੱਥੇ ਸ਼ਬਦ ਵਰਤਿਆ ਪਤੰਗ, ਭੰਬਟ, ਪਤੰਗਾ। ਕਿਤੇ ਲਾਈਟ ਜਗਦੀ ਹੋਵੇ, ਅੱਗ ਬਲੀ ਹੋਵੇ, ਦੀਵਾ ਬਲਿਆ ਹੋਵੇ, ਪਤੰਗਾ ਉਹਦੇ ਨਾਲ ਜਾ ਕੇ ਚਿਪਕਦਾ ਹੈ। ਉਹ ਜਗਦਾ ਹੋਇਆ ਦੀਵਾ ਉਹਦਾ ਪਿਆਰਾ ਹੈ। ਉਹ ਆਪਣੇ ਉਸ ਪਿਆਰੇ ਦੇ ਪ੍ਰੇਮ ਦੇ ਵਿੱਚ, ਸਤਿਗੁਰੂ ਕਹਿੰਦੇ ਇਤਨਾ ਮਗਨ ਹੋ ਜਾਂਦਾ, ਮਗਨ ਭਇਓ ਪ੍ਰਿਯ ਪ੍ਰੇਮ ਸਿਉ, ਆਪਣੇ ਪਿਆਰੇ ਦੇ ਪ੍ਰੇਮ ਵਿੱਚ, ਪਿਆਰ ਵਿੱਚ, ਸੂਦ ਨ ਸਿਮਰਤ ਅੰਗ, ਉਸ ਭੰਬਟ ਨੂੰ, ਉਸ ਪਤੰਗੇ ਨੂੰ ਆਪਣੇ ਅੰਗਾਂ ਦੀ ਵੀ ਸੁੱਧ ਨਹੀਂ ਰਹਿੰਦੀ। ਬਾਰ-ਬਾਰ ਉਸ ਬਲਦੀ ਹੋਈ ਅੱਗ ਦੇ ਉੱਤੇ ਲਿਪਟਦਾ, ਆਪਣੇ ਅੰਗਾਂ ਨੂੰ ਵੀ ਸਾੜ ਲੈਂਦਾ, ਅਖੀਰ ਉਹ ਕੁਰਬਾਨ ਹੋ ਜਾਂਦਾ, ਮਿਟ ਜਾਂਦਾ, ਆਪਣੇ ਪਿਆਰੇ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦਿੰਦਾ। ਫਿਰ ਉਸ ਨੂੰ ਕੁਛ ਮਿਲਦਾ ਹੈ ਸੰਸਾਰ ਵਿੱਚ? ਸਤਿਗੁਰ ਕਹਿੰਦੇ ਹਾਂ, ਪ੍ਗਟਿ ਭਇਓ, ਉਹ ਪ੍ਰਗਟ ਹੋ ਜਾਂਦਾ। ਕਿੱਥੇ? ਸਭ ਲੋ ਮਹਿ, ਸਾਰਿਆਂ ਲੋਕਾਂ ਦੇ ਵਿੱਚ, ਸਾਰੀ ਦੁਨੀਆ ਵਿੱਚ ਉਹ ਪ੍ਰਗਟ ਹੋ ਜਾਂਦਾ। ਨਾਨਕ ਅਧਮ ਪਤੰਗ, ਹੇ ਨਾਨਕ, ਅਧਮ ਤੋਂ ਭਾਵ ਹੈ ਨੀਚ, ਪਤੰਗ ਤੋਂ ਭਾਵ ਹੈ ਪਤੰਗਾ। ਉਹ ਛੋਟਾ ਜਿਹਾ, ਉਹ ਨੀਚ ਪਤੰਗਾ ਸਾਰੀ ਦੁਨੀਆ ਦੇ ਵਿੱਚ ਪ੍ਰਗਟ ਹੋ ਜਾਂਦਾ, ਸਾਰੇ ਲੋਕਾਂ ਦੇ ਵਿੱਚ ਪ੍ਰਗਟ ਹੋ ਜਾਂਦਾ। ਕਿਵੇਂ ਹੋ ਜਾਂਦਾ? ਕਿਉਂਕਿ ਆਪਣੇ ਪਿਆਰੇ ਦੇ ਪ੍ਰੇਮ ਦੇ ਵਿੱਚ ਮਸਤ ਹੋ ਕੇ ਆਪਣੀ ਸੁੱਧ ਬੁੱਧ ਹੀ ਭੁੱਲ ਜਾਂਦਾ, ਆਪਣੇ ਆਪ ਨੂੰ ਆਪਣੇ ਪਿਆਰੇ ਦੀਵੇ ਤੋਂ ਕੁਰਬਾਨ ਕਰ ਦਿੰਦਾ ਹੈ। ਤੇ ਜੇ ਕੋਈ ਮਨੁੱਖ ਆਪਣੇ ਗੁਰੂ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦੇਵੇ, ਪਰਮਾਤਮਾ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦੇਵੇ, ਉਹ ਵੀ ਸੰਸਾਰ ਦੇ ਵਿੱਚ ਭਗਤ ਗੁਰਮੁਖ ਦੇ ਨਾਮ ਦੇ ਨਾਲ ਪ੍ਰਗਟ ਹੋ ਜਾਂਦਾ, ਉਹ ਵੀ ਸੰਸਾਰ ਦੇ ਵਿੱਚ ਜਾਣਿਆ ਜਾਂਦਾ ਹੈ। ਸੋ ਸਤਿਗੁਰੂ ਕਹਿੰਦੇ ਨੇ ਜਿਸ ਦੇ ਨਾਲ ਪਿਆਰ ਹੈ ਉਹਦੇ ਉੱਤੇ ਕੁਰਬਾਨ ਹੋ ਜਾਣਾ ਚਾਹੀਦਾ। ਸੋ ਗੁਰੂ ਤੋਂ ਸਦਕੇ ਜਾਈਏ, ਸਦਾ ਗੁਰੂ ਦੇ ਨਾਲ ਜੁੜ ਕੇ ਪ੍ਰਮਾਤਮਾ ਚੇਤੇ ਕਰੀਏ। ਸਭ ਤੋਂ ਪਹਿਲਾਂ ਜੇ ਕੋਈ ਗੁਰੂ ਵਾਲਾ ਨਹੀਂ ਹੈ, ਗੁਰੂ ਵਾਲੇ ਬਣੀਏ, ਗੁਰੂ ਦੇ ਦਿੱਤੇ ਰਸਤੇ ਤੇ ਚੱਲ ਕੇ, ਦੱਸੇ ਰਸਤੇ ਤੇ ਚੱਲ ਕੇ ਪ੍ਰਮਾਤਮਾ ਚੇਤੇ ਕਰੀਏ, ਰੱਬ ਦੇ ਨਾਲ ਪਿਆਰ ਕਰੀਏ। ਇਹ ਸਤਿਗੁਰੂ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।